ਧੰਨਵਾਦ Punjabi halat yv ਦਾ।
ਹੈ, ਸਰਬਸੰਮਤੀ ਨਾਲ ਚੁਣਿਆ ਗਿਆ। ਸਾਰਿਆਂ ਨੂੰ ਵੱਡੀ ਮੈਂਬਰ ਬਣਨ ਦੀ ਨਹੀਂ, ਸਰਬਸੰਮਤੀ ਦੀ ਜ਼ਿਆਦਾ ਖੁਸ਼ੀ ਹੈ।
ਪਿੰਡ ਜੀਵਨ ਵਾਲਾ ਦੇ ਵਿੱਚ ਤਿੰਨ ਜਿਹੜੇ ਹੈਗੇ ਆ ਮੈਂਬਰ ਪੰਚਾਇਤ ਆ, ਉਹ ਸਰਬਸੰਮਤੀ ਨਾਲ ਹੀ ਚੁਣੇ ਜਾਂਦੇ ਆ, ਚੁਣੇ ਗਏ ਆ।
ਬੜੇ ਸ਼ੌਂਕ ਤੇ ਚਾਵਾਂ ਦੇ ਨਾਲ ਅਸੀਂ ਇਸ ਪਰਿਵਾਰ ਨੂੰ ਅੱਜ ਮੈਂਬਰ ਬਣਾਇਆ ਹੈਗਾ।
ਕੋਈ ਵੀ ਕੰਮ ਰੁਕਿਆ ਹੋਇਆ, ਸਾਰੇ ਕੰਮ ਅਸੀਂ ਸਾਰਿਆਂ ਦੇ ਸਹਿਯੋਗ ਨਾਲ ਹੀ ਕਰਾਂਗੇ।
ਕਾਫੀ ਕੰਮ ਹੈਗੇ ਜਿਹੜੇ ਪਿੰਡ ਦੇ, ਜਿਵੇਂ ਛੱਪੜ ਦਾ ਹੈਗਾ, ਚਾਹੇ ਲਾਇਬ੍ਰੇਰੀ ਦਾ। ਪਾਰਟੀਬਾਜ਼ੀ ਹੈਗੀ ਹੈ, ਉਹ ਪਾਰਟੀਬਾਜ਼ੀ ਬਾਅਦ ਚ ਹੈ, ਪਹਿਲਾਂ ਪਿੰਡ ਹੈ ਜੀ। ਪਿੰਡ ਲੈਵਲ ਤੇ ਜਿੰਨੇ ਅਧੂਰੇ ਪਏ ਕੰਮ ਹੈ, ਅਸੀਂ ਉਹ ਪੂਰੇ ਕਰਾਂ। ਗੁਰੂ ਦੀ ਹਜ਼ੂਰੀ ਵਿੱਚ ਮੱਥਾ ਟੇਕ ਕੇ ਅਸੀਂ ਅਗਲੇ ਕੰਮ ਹੈ ਜਿਹੜੇ ਉਹ ਸ਼ੁਰੂ ਕਰਾਂਗੇ। ਜਿਨ੍ਹਾਂ ਨੇ ਮੈਨੂੰ ਇੰਨਾ ਵਿਸ਼ਵਾਸ ਮੇਰੇ ਤੇ ਜਤਾਇਆ ਏ, ਤੇ ਮੈਂ ਉਹਨਾਂ ਦਾ ਵਿਸ਼ਵਾਸ ਹੈ ਜਿਹੜਾ ਅ, ਪੂਰੀ ਤਰ੍ਹਾਂ ਬਣਾ ਕੇ ਰੱਖਣ ਦੀ ਕੋਸ਼ਿਸ਼।
ਪੰਚੀ ਸਰਪੰਚੀ ਜਿੱਤਦੀਆਂ ਔਰਤਾਂ, ਸਰਪੰਚੀ ਕਰਦੇ ਉਹਨਾਂ ਦੇ ਪਤੀ।
ਸੋ ਨਿਹਾਲ।
ਪਹਿਰੇਦਾਰ ਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਜੀ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਜੀਵਨ ਵਾਲਾ ਵਿੱਚ। ਜਿਵੇਂ ਜਿਵੇਂ ਚੋਣਾਂ ਦਾ ਦਿਨ ਨੇੜੇ ਆ ਰਿਹਾ, ਉਮੀਦਵਾਰਾਂ ਦੀਆਂ ਧੜਕਣਾਂ ਤੇਜ਼ ਹੋ ਰਹੀਆਂ, ਪਰ ਉੱਥੇ ਹੀ ਅੱਜ ਜੋ ਸਾਡੇ ਪਿੰਡ ਦੇ ਇੱਕ ਨੌਜਵਾਨ ਆ ਕਰਮਜੀਤ ਸਿੰਘ ਉਰਫ ਸੋਨੂ, ਇਹਨਾਂ ਦੀ ਜੋ ਧਰਮ ਪਤਨੀ ਆ ਸ਼੍ਰੀਮਤੀ ਕੁਲਵਿੰਦਰ ਕੌਰ, ਇਹ ਸਰਬਸੰਮਤੀ ਨਾਲ ਵਾਰਡ ਨੰਬਰ ਸੱਤ ਪਿੰਡ ਜੀਵਨ ਵਾਲਾ ਜਿਉਣ ਵਾਲਾ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਚੁੱਕੇ ਆ।
ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਵਾਰਡ ਸੱਤ ਨੰਬਰ ਦੇ ਸਮੂਹ ਵੋਟਰ ਸਹਿਬਾਨ ਅਤੇ ਸਪੋਰਟਰਾਂ ਨੇ, ਜਿਨ੍ਹਾਂ ਨੇ ਮੈਨੂੰ ਇਸ ਲੈਵਲ ਤੇ ਪਹੁੰਚਾਇਆ, ਮੈਂ ਉਹਨਾਂ ਦਾ ਤਹਿ ਤਹਿ ਦਿਲ ਤੋਂ ਧੰਨਵਾਦ ਕਰਦਾ। ਤੇ ਅਸੀਂ ਇਹ ਲ- ਕੰਮ ਜਿਹੜੇ ਪਿੰਡ ਦੇ ਰੁਕੇ ਵੇ ਆ, ਉਹ ਸਾਰੇ ਕਰਾਂਗੇ। ਕਾਫੀ ਕੰਮ ਹੈਗੇ ਜਿਹੜੇ ਪਿੰਡ ਦੇ, ਜਿਵੇਂ ਛੱਪੜ ਦਾ ਹੈਗਾ, ਚਾਹੇ ਲਾਇਬ੍ਰੇਰੀ ਦਾ ਹੈਗਾ, ਕੋਈ ਪੰਜ ਚਾਰ ਕੰਮ ਹੈਗੇ ਆ ਜਿਹੜੇ ਅਸੀਂ ਸੋਚ ਰੱਖੇ ਨੇ, ਉਹ ਸਾਰੇ ਆ ਜਿਹੜੇ ਉਹ ਨੇਪਰੇ ਚਾੜਾਂਗੇ ਟਾਈਮ ਦੀ ਟਾਈਮ।
ਜੋ ਅੱਜ ਕੱਲ੍ਹ ਨਸ਼ਾ ਵੱਧ ਰਿਹਾ, ਨਸ਼ੇ ਬਾਰੇ ਵੀ ਕੋਈ ਤੁਹਾਡਾ ਕੋਈ ਪਲਾਨ ਹੋਊਗਾ?
ਹਾਂ, ਨਸ਼ੇ ਦਾ ਜਿਹੜਾ ਹੈਗਾ ਉਹ ਕਾਫੀ ਵੱਧ ਚੁੱਕਿਆ ਆ, ਤੇ ਅਸੀਂ ਉੱਪਰ ਤੱਕ ਇਹ ਗੱਲ ਹੈ ਜਿਹੜੀ ਉਹ ਪਹੁੰਚਾਵਾਂਗੇ, ਤੇ ਕੋਸ਼ਿਸ਼ ਆਪਣੇ ਵੱਲੋਂ ਪੂਰੀ ਹੈ, ਅੱਜ ਵੀ ਹੈ ਵੀ ਇਹ ਜਿਹੜਾ ਨਸ਼ਾ ਘਰ ਘਰ ਹੈਗਾ ਆ, ਉਹ 'ਤੇ ਰੋਕਥਾਮ ਹੈ ਜਿਹੜੀ ਉਹ ਲਾਈ ਜਾਵੇ।
ਹਾਂਜੀ ਮੈਡਮ, ਤੁਸੀਂ ਪਿੰਡ ਜੀਵਨ ਵਾਲਾ ਵਿੱਚੋਂ ਅੱਜ ਜੋ ਮੈਂਬਰ ਪੰਚਾਇਤ ਵੱਲੋਂ ਨਿਯੁਕਤ ਹੋਏ ਆ, ਕਿਸੇ ਨੇ ਤੁਹਾਡਾ ਮੁਕਾਬਲਾ ਵੀ ਨਹੀਂ ਕੀਤਾ, ਸਰਬਸੰਮਤੀ ਨਾਲ ਚੋਣ ਹੋਈ ਹੈ, ਕੀ ਮਹਿਸੂਸ ਕਰਦੇ ਹੋ?
ਮੈਂ ਬਹੁਤ ਵਧੀਆ ਮਹਿਸੂਸ ਕਰਦੀ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਮੈਨੂੰ ਚੁਣਿਆ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ। ਸਾਰੇ ਸਾਰੇ ਕੰਮ ਹੀ ਵਧੀਆ ਤਰੀਕੇ ਨਾਲ ਕੀ ਹੋ- ਹੋਣਗੇ।
ਅਸੀਂ ਬਹੁਤ ਵੀਰ ਜੀ ਮਹਿਸੂਸ ਮਾਣ ਕਰਦੇ ਹਾਂ, ਕਿਉਂਕਿ ਬੁੜੀਆਂ ਵੀ ਤਰੱਕੀ ਕਰ ਰਹੀਆਂ ਆਪਦੀ ਜ਼ਿੰਦਗੀ 'ਚ, ਤੇ ਇਹ ਬਹੁਤ ਵਧੀਆ ਸਾਡੇ ਨਾਲ ਚੱਲਣ ਵਾਲੀ ਭੈਣ ਆ ਸਾਡੀ।
ਕਿੰਨਾ ਕੁ ਵਿਸ਼ਵਾਸ ਆ ਤੁਹਾਨੂੰ ਕਿ ਜੋ ਅਧੂਰੇ ਪਏ ਕੰਮ ਕਹੇ ਆ ਮੈਡਮ ਕੁਲਵਿੰਦਰ ਕੌਰ ਆ ਹੁਣ ਪੂਰੇ ਕਰਨਗੇ?
ਹਾਂਜੀ, ਸਾਰਿਆਂ ਦੇ ਸਹਿਯੋਗ ਨਾਲ ਕਰਨਗੇ, ਬਹੁਤ ਉਮੀਦ ਆ ਸਾਨੂੰ ਇਹਨਾਂ ਤੋਂ।
ਅਸੀਂ ਇਹ ਸੋਨੂ ਨੂੰ ਅਸੀਂ ਆਪਦੇ ਸੱਤ ਨੰਬਰ ਵਾਰਡ ਦੇ ਵਿੱਚ ਮਤਲਬ ਬਣਾਇਆ ਹੈ। ਇਹਨੇ ਅੱਗੇ ਵੀ ਕੰਮ ਕੀਤੇ ਆ ਤੇ ਹੁਣ ਵੀ ਸਾਨੂੰ ਬਹੁਤ ਵੱਡੀ ਉਮੀਦ ਆ ਇਹਦੇ ਤਾਈਂ ਵੀ ਇਹ ਕੰਮ ਜ਼ਰੂਰ ਕਰੂਗਾ, ਕਿਉਂ ਜਿਹੜੀਆਂ ਸਾਨੂੰ ਦਿੱਕਤਾਂ ਆਉਂਦੀਆਂ ਸੀ ਉਹ ਹੁਣ ਸਾਡੇ ਮਤਲਬ ਦਿਮਾਗ ਤੋਂ ਲਹਿ ਗਈਆਂ ਵੀ ਸਾਡਾ ਕੰਮ ਜ਼ਰੂਰ ਹੋਊਗਾ। ਇਸ ਵਾਸਤੇ ਹੀ ਅਸੀਂ ਇਹਨੂੰ ਬਣਾਇਆ।
ਕੁਲਵਿੰਦਰ ਕੌਰ ਇਹਦੇ ਵਿੱਚ ਸਰਪੰਚੀ ਵਿੱਚ ਜਿੱਤੀ ਆ ਤੇ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਇਸ ਨੂੰ।
ਸੋ
ਤੇ ਅੱਗੇ ਅਧੂਰੇ ਕੰਮ ਪੂਰੇ ਕਰਨਗੇ ਸਾਡੇ ਵਾਸਤੇ ਇਹ।
ਕਿੰਨੀ ਕੁ ਉਮੀਦ ਆ ਤੁਹਾਨੂੰ?
ਸਾਨੂੰ ਬਹੁਤ ਉਮੀਦ ਆ ਜੀ, ਅੱਗੇ ਵੀ ਬਹੁਤ ਵੀ ਰੁਕੇ ਕੰਮ ਜਾਂਦੀ ਕਰਮਜੀਤ ਸਿੰਘ ਨੇ ਸਾਡੇ ਪ- ਪਿੰਡ ਵਿੱਚ ਕੀਤੇ ਆ ਲੋਕਾਂ ਦੇ, ਤੇ ਅਗਾਂਹ ਵਾਸਤੇ ਵੀ ਕਰਨਗੇ।
ਸਭ ਤੋਂ ਪਹਿਲਾਂ ਤਾਂ ਸਾਨੂੰ ਪਿੰਡ ਜਿਹੜਾ ਹੈਗਾ ਜੀ ਸਹਿਯੋਗ ਜਿੰਨਾ ਮਿਲਿਆ, ਅਸੀਂ ਪਿੰਡ ਨੂੰ ਨਾਲ ਲੈ ਕੇ ਚੱਲਾਂਗੇ ਤੇ ਜਿੱਥੇ ਕਿਤੇ ਸਾਨੂੰ ਸਰਕਾਰ ਦੀ ਲੋੜ ਹੋਈ, ਅਸੀਂ ਉਹਨਾਂ ਤੱਕ ਵੀ ਪਹੁੰਚ ਹੈ ਜਿਹੜੀ ਕਿ ਉਹ ਕਰਾਂਗੇ।
ਸੱਤ ਨੰਬਰ ਵਾਰਡ ਚੋਂ ਮੈਡਮ ਕੁਲਵਿੰਦਰ ਨੂੰ ਜੋ ਮੈਂਬਰ ਚੁਣਿਆ ਗਿਆ ਹੈ, ਸਰਬਸੰਮਤੀ ਨਾਲ ਚੁਣਿਆ ਗਿਆ। ਸਾਰਿਆਂ ਨੂੰ ਵੱਡੀ ਮੈਂਬਰ ਬਣਨ ਦੀ ਨਹੀਂ, ਸਰਬਸੰਮਤੀ ਦੀ ਜ਼ਿਆਦਾ ਖੁਸ਼ੀ ਹੈ ਕਿ ਉਹ ਨਿਰਵਿਰੋਧ ਹੈ। ਜਿਹੜਾ ਕੋਈ ਮੈਂਬਰ ਚੁਣਿਆ ਜਾਵੇ ਤਾਂ ਉਹਨਾਂ ਨੂੰ ਵੀ ਉਸੇ ਢੰਗ ਦੇ ਨਾਲ ਕੰਮ ਹੈ ਜਿਹੜਾ ਕਰਨਾ ਬੜਾ ਹੀ ਸੁਖਾਲਾ ਹੋ ਜਾਂਦਾ ਹੈ। ਇਹਨਾਂ ਦੇ ਹਸਬੈਂਡ ਕਰਮਜੀਤ ਸਿੰਘ ਹੈ ਜਿਹੜਾ, ਉਹਨਾਂ ਨੇ ਪਹਿਲਾਂ ਇਹੋ ਜਿਹੇ ਸਾਂਝੇ ਕੰਮਾਂ ਦੇ ਵਿੱਚ ਹੈ ਜਿਹੜਾ ਉਹ ਉਤਸ਼ਾਹ ਕਾਫੀ ਰੱਖਦੇ ਸੀਗੇ। ਇਹ ਚੀਜ਼ ਨੂੰ ਦੇਖ ਕੇ ਹੀ ਸਾਰੇ ਵਾਰਡ ਨੇ ਹੈਗਾ ਇਹਨਾਂ ਦਾ ਸਾਥ ਦਿੱਤਾ ਤੇ ਅਸੀਂ ਆਸ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਉਹ ਇਸੇ ਤਰ੍ਹਾਂ ਹੀ ਕੰਮ ਕਰਦੇ ਰਹਿਣਗੇ ਜਿਸ ਤਰ੍ਹਾਂ ਅਵਾਰਡ ਨੇ ਸਾਥ ਦਿੱਤਾ।
ਵਾਰਡ ਨੰਬਰ ਸੱਤ ਦੇ ਸਾਰੇ ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆਪਣੀ ਸੂਝ ਦੇ ਨਾਲ ਬੀਬੀ ਕੁਲਵਿੰਦਰ ਕੌਰ ਨੂੰ ਸਰਬਸੰਮਤੀ ਦੇ ਨਾਲ ਵਾਰਡ ਨੰਬਰ ਸੱਤ ਦੇ ਵਿੱਚੋਂ ਮੈਂਬਰ ਚੁਣ ਲਿਆ।
ਅਸੀਂ ਅ, ਵਾਰਡ ਨੰਬਰ ਸੱਤ ਪਿੰਡ ਜਿਉਣ ਵਾਲਾ ਦੇ ਵਿੱਚ ਖੜ੍ਹੇ ਹਾਂ ਤੇ ਸਰਦਾਰ ਕਰਮਜੀਤ ਸਿੰਘ ਉਹਨਾਂ ਦੇ ਘਰੋਂ ਮੈਡਮ ਅ, ਕੁਲਵਿੰਦਰ ਕੌਰ ਨੂੰ ਅਸੀਂ ਬਹੁਤ ਸਰਬਸੰਮਤੀ ਨਾਲ, ਬੜੇ ਸ਼ੌਂਕ ਤੇ ਚਾਵਾਂ ਦੇ ਨਾਲ ਅਸੀਂ ਇਸ ਪਰਿਵਾਰ ਨੂੰ ਅੱਜ ਮੈਂਬਰ ਬਣਾਇਆ ਹੈਗਾ। ਤੇ ਇਹਨਾਂ ਦੇ ਅ, ਵਿਰੋਧ ਦੇ ਵਿੱਚ ਵੀ ਸਾਡੇ ਵਾਰਡ 'ਚ ਕੋਈ ਮੈਂਬਰ ਨਹੀਂ ਖੜਾ, ਕਿਉਂਕਿ ਇਹ ਅ, ਆਪਣੇ ਕਰਮਜੀਤ ਸਿੰਘ ਨੂੰ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ ਇਹਨੂੰ ਅ, ਜਿਹੜੇ ਅ, ਕੰਮ ਹੈਗੇ ਆ, ਸਾਡੇ ਕਲੱਬ ਦੇ ਵਿੱਚ ਵੀ ਆ, ਸੁਸਾਇਟੀ ਦੇ ਵਿੱਚ ਵੀ ਹਨ ਮੈਂਬਰ, ਇਹ ਪ੍ਰਧਾਨ ਵੀ ਹਨ ਡੇਰੇ ਦੇ। ਇਸ ਕਰਕੇ ਇਹਨਾਂ ਨੂੰ ਸ਼ੌਂਕ ਆ ਕੰਮ ਕਰਨ ਦਾ, ਇਸ ਕਰਕੇ ਅਸੀਂ ਇਹਨੂੰ ਆਪਣੀ ਸਰਬਸੰਮਤੀ ਨਾਲ।
ਆਪਣੇ ਜਿਹੜੇ ਸੋਨੂ ਰੋਮਾਣਾ ਜੀ ਆ ਔਰ ਆਪਣੀ ਬੀਬੀ ਕੁਲਵਿੰਦਰ ਕੌਰ ਆ, ਇਹਨਾਂ ਨੂੰ ਕੀ ਹੈ ਕਿ ਇੰਟਰਸਟ ਦੇ ਤੌਰ ਤੇ ਕੰਮ ਕਰਨ ਦਾ ਇੰਟਰਸਟ ਹੈ ਇਹਨਾਂ 'ਚ ਵੀ, ਜਿਹੜਾ ਪਾਰਟੀ ਬਾਜੀ ਤੋਂ ਉੱਠ ਕੇ ਵੀ ਕੰਮ ਕਰਦੇ ਆ ਔਰ ਪਾਰਟੀ ਬਾਜੀ ਨਾਲ ਵੀ ਹਰੇਕ ਜਿੱਥੇ ਵੀ ਕੋਈ ਮੁੱਦਾ ਉੱਠਦਾ, ਕੋਈ ਪਾਰਟੀ ਬਾਜੀ ਦਾ ਕੋਈ ਕੰਮ ਧੰਦਾ ਹੁੰਦਾ, ਪਹੁੰਚਦੇ ਆ।
ਹਾਂਜੀ ਵੀਰ ਜੀ, ਪਹਿਲਾਂ ਤੁਹਾਡਾ ਏਜੰਡਾ ਕੀ ਹੋਊਗਾ?
ਸਭ ਤੋਂ ਪਹਿਲਾਂ ਤਾਂ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਜਦੋਂ ਹੀ ਆਇਡੈਂਟੀ ਮਿਲ ਜਾਂਦੀ ਹੈ, ਗੁਰੂ ਦੇ ਨਸ ਨਤਮਸਤਕ ਹੋਵਾਂਗੇ ਤੇ ਗੁਰੂ ਦੀ ਹਜ਼ੂਰੀ ਵਿੱਚ ਮੱਥਾ ਟੇਕ ਕੇ ਅਸੀਂ ਅਗਲੇ ਕੰਮ ਹੈ ਜਿਹੜੇ ਉਹ ਸ਼ੁਰੂ ਕਰਾਂਗੇ। ਸਭ ਤੋਂ ਵੱਡਾ ਜਿਹੜਾ ਮੁੱਦਾ ਸਾਡੇ ਪਿੰਡ ਦਾ, ਮੇਰੇ ਵਾਰਡ ਦਾ ਛੱਪੜ ਦਾ, ਇਹ ਜਿਹੜਾ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ ਸਾਰੇ ਹੀ ਵਾਰਡ ਨੂੰ, ਉਹ ਨੇਪਰੇ ਚਾੜ੍ਹਾਂਗੇ।
ਬੋਲੇ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।